ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ
ਜੀ ਕੀ
ਫਤਿਹ।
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 ਸਵਾਗਤ ਹੈ ਜੀ Mitti Di Khusboo ਚੈਨਲ ਤੇ। ਜਿਵੇਂ ਕਿ ਪਿਛਲੀਆਂ ਕੁਝ ਵੀਡੀਓਆਂ 'ਚ ਅਸੀਂ ਇੱਕ ਵਾਰੀ ਗੱਲ ਕੀਤੀ ਸੀ ਮੋਨੋਪੋਲੀ ਬਾਰੇ, ਉਹ ਕਣਕ ਤੇ ਝੋਨੇ ਦੀ, ਕਿ ਕਿਸਾਨ ਸਿਰਫ ਇੱਕ ਜ਼ਮੀਨ ਤੋਂ ਦੋ ਫਸਲਾਂ ਲੈ ਰਿਹਾ ਪੰਜਾਬ ਦਾ, ਬਾਕੀਆਂ ਦੀ ਗੱਲ ਨਹੀਂ ਕਰਦੇ, ਉਹ ਹੈ ਕਣਕ ਅਤੇ ਝੋਨਾ।
ਹੂੰ
ਤੇ ਪਰ ਕੁਝ ਵੀਰ ਜੋ ਹੈ ਨਾ, ਜਿਹੜਾ ਥੋੜ੍ਹਾ ਜਿਹਾ ਐਕਸਪੀਰੀਅੰਸ ਕਰ ਰਹੇ ਨੇ ਅਲੱਗ-ਅਲੱਗ ਚੀਜ਼ਾਂ ਦਾ, ਜੋ ਇਹ ਵੇਖ ਰਹੇ ਨੇ ਵੀ ਜੇ ਅਸੀਂ ਕਣਕ ਅਤੇ ਝੋਨੇ ਤੋਂ ਬਾਹਰ ਨਿਕਲਣਾ ਹੈ ਤਾਂ ਕਿਹੜੀਆਂ ਫਸਲਾਂ ਹੋਣੀਆਂ ਚਾਹੀਦੀਆਂ, ਕਣਕ ਅਤੇ ਝੋਨੇ ਤੋਂ ਬਾਹਰ ਨਿਕਲਣ ਦਾ ਕੀ ਰਾਹ ਹੋਣਾ ਚਾਹੀਦਾ ਹੈ। ਅਤੇ ਹੁਣ ਆਹ ਵੀਰ ਸਾਡੇ ਨਾਲ ਜੁੜੇ ਨੇ, ਇਹਨਾਂ ਨੇ ਆਪਣੇ 3 ਕੁ ਕਿੱਲਿਆਂ ਦਾ ਟੱਕ ਰੱਖਿਆ ਏ, ਜਿਹਨੂੰ ਇਹਨਾਂ ਨੇ ਰੱਖਿਆ ਕਿ ਬਸ ਐਕਸਪੈਰੀਮੈਂਟਲ, ਉਹਦੇ ਵਿੱਚ ਅਲੱਗ-ਅਲੱਗ ਫਸਲਾਂ ਲਗਾ ਕੇ ਵੇਖਦੇ ਨੇ ਕਿ ਕੀ ਕੀ ਕਰ ਰਹੇ ਨੇ ਅਤੇ ਉਹਨਾਂ ਦੇ ਵਿੱਚ ਕੀ ਪ੍ਰੋਫਿਟ ਮਾਰਜਿਨ ਨਿਕਲਦਾ ਏ, ਕੀ ਉਹਨਾਂ ਦਾ ਲਾਭ ਹੈ, ਕੀ ਨੁਕਸਾਨ ਏ। ਅਤੇ ਇੱਕ ਹਿਸਾਬ ਦਾ ਇਹ ਤੱਤ ਕੱਢ ਰਹੇ ਨੇ ਕਿ ਆਪਾਂ ਕਣਕ ਅਤੇ ਝੋਨੇ 'ਚ ਹੀ ਫਸੇ ਹਾਂ, ਉਹਦੇ ਵਿੱਚੋਂ ਨਿਕਲਣ ਦਾ ਰਾਹ ਕੀ ਹੈ। ਅਤੇ ਹੁਣ ਜਿਸ ਜ਼ਮੀਨ 'ਚ ਅਸੀਂ ਖਲੋਤੇ ਹਾਂ, ਇਹਦੇ ਵਿੱਚ ਵੀ ਨਾ ਤਾਂ ਕਣਕ ਲੱਗੀ ਹੈ, ਨਾ ਝੋਨਾ ਲੱਗਿਆ, ਇੱਥੇ ਲੱਗਾ ਜਵਾ।
ਹਾਂਜੀ, ਮੈਂ ਦੱਸਣਾ ਚਾਹਾਂਗਾ ਕਿ ਕਿਸਾਨ ਵੀਰਾਂ ਸਾਰਿਆਂ ਨੂੰ ਕਿ ਅਸੀਂ ਹਰ ਵਾਰ ਕਿਸ ਤਰ੍ਹਾਂ ਕਿ ਜਿਹੜੀ ਖੇਤ ਦੇ 3 ਏਕੜ ਆ ਉਹ ਰੱਖਦੇ ਆ, ਉਹਦੇ ਵਿੱਚ ਕੀ ਆ ਕਿ ਵੱਖਰੀਆਂ ਵੱਖਰੀਆਂ ਫਸਲਾਂ ਤੋਂ ਕਿਸ ਤਰ੍ਹਾਂ ਲਾਭ ਲੈਣਾ ਵਾ, ਕੀ ਉਹਦਾ ਤਜਰਬਾ ਵਾ, ਕੀ ਉਹ ਝਾੜ ਦਿੰਦੀ ਆ, ਕਿੰਨਾ ਸਮਾਂ ਲੈ ਰਹੀ ਆ ਉਹ, ਕੀ ਉਹਨੂੰ ਬਿਮਾਰੀਆਂ ਆ ਰਹੀਆਂ ਨੇ ਉਹਨਾਂ ਵਾਸਤੇ।
ਹਾਂਜੀ,
ਉਹਦੇ ਵਿੱਚ ਥੋੜ੍ਹਾ ਜਿਹਾ ਥਾਂ ਅਸੀਂ ਇਹ ਵੀ ਰੱਖਦੇ ਹਾਂ ਕਿ ਉਹਨਾਂ ਨੂੰ ਅਸੀਂ ਜਿਹੜਾ ਬਿਨਾਂ ਖਾਦਾਂ ਦਵਾਈਆਂ ਤੋਂ, ਜਿਸ ਤਰ੍ਹਾਂ ਜਿਹੜੀਆਂ ਕਿ ਆਮ ਨੈਚੁਰਲ ਜਿਹਨੂੰ ਅਸੀਂ ਕਹਿ ਰਹੇ ਹਾਂ ਕਿ ਅੱਜ ਕੱਲ੍ਹ ਬਹੁਤ ਸਾਨੂੰ ਸੈਂਟਰ ਗੌਰਮੈਂਟ ਤੋਂ ਵੀ ਆ ਰਿਹਾ, ਸਾਰੀਆਂ ਸਰਕਾਰਾਂ ਵੀ ਕਹਿ ਰਹੀਆਂ ਨੇ, ਲੋਕ ਵੀ ਵੀਡੀਓ ਪਾਈ ਜਾ ਰਹੇ ਨੇ ਕਿ ਤੁਸੀਂ ਕੁਦਰਤੀ ਖੇਤੀ ਕਰੋ, ਨੈਚੁਰਲ ਔਰਗੈਨਿਕ ਖੇਤੀ ਕਰੋ।
ਔਰਗੈਨਿਕ ਕਰੋ।
ਪਰ ਮੈਂ ਦੱਸਣਾ ਚਾਹਾਂਗਾ ਕਿ ਜੋ ਮੇਰੇ ਨਿੱਜੀ ਤਜਰਬੇ ਨੇ ਉਹਦੇ ਵਿੱਚ ਜੇ ਆਪਾਂ ਕਹਿ ਦਈਏ ਨੈਚੁਰਲ ਫਾਰਮਿੰਗ ਕਰਨੀ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਹਾਲੇ ਫਿਲਹਾਲ ਸੰਭਵ ਨਹੀਂ ਆ।
ਹਾਂ, ਇਸ ਟੋਪਿਕ 'ਤੇ ਵੀ ਅਸੀਂ ਵੀਡੀਓ ਬਣਾਈ।
ਕਿਉਂ? ਹਾਂਜੀ, ਅਤੇ ਸੰਭਵ ਨਹੀਂ ਆ। ਉਹਦੇ ਤੌਰ 'ਤੇ ਅਸੀਂ ਇਹ ਕਹਿ ਰਹੇ ਹਾਂ ਕਿ ਸਾਨੂੰ ਜਦੋਂ ਇਹ ਇੱਕਦਮ ਜਦੋਂ ਸਾਡੇ ਉੱਤੇ ਨਾ ਭਾਰ ਪਵੇ,
ਹੂੰ
ਹੂੰ
ਇੱਕਦਮ ਸਾਡਾ ਝਾੜ ਨਾ ਘਟੇ, ਉਹਦੇ ਵਾਸਤੇ ਅਸੀਂ ਇਸ ਤਰ੍ਹਾਂ ਦੇ ਤਜਰਬੇ ਕਰ ਰਹੇ ਹਾਂ ਕਿ ਜਿਹਦੇ ਵਾਸਤੇ ਅਸੀਂ ਵੱਖਰੀਆਂ ਵੱਖਰੀਆਂ ਫਸਲਾਂ ਬੀਜ ਕੇ ਉਹਨਾਂ ਦਾ ਪਤਾ ਕਰ ਸਕੀਏ ਕਿ ਇਹਨੂੰ ਕਿੰਨੀ ਖਾਦ ਦੀ ਜ਼ਰੂਰਤ ਆ, ਕਿੰਨੀ ਦਵਾਈ ਦੀ ਜ਼ਰੂਰਤ ਆ, ਇਹਨੂੰ ਕਿਹੜੀ ਚੀਜ਼, ਉਹਦੇ ਨਾਲ ਸਾਨੂੰ ਆਉਣ ਵਾਲੇ ਸਮੇਂ ਦਾ ਜਿਹੜਾ ਸਾਹਮਣਾ ਕਰਨਾ ਸੌਖਾ ਹੋ ਜਾਏਗਾ
ਹੂੰ ਹੂੰ ਸੌਖਾ ਮੇਨ ਵੀ ਕਿਹੜੀ ਫਸਲ ਘੱਟ ਖਾਦ ਲੈਣ ਡਈ ਹੈ, ਜਿਹੜੀ ਘੱਟ ਲਊਗੀ ਉਹ ਹੌਲੀ ਹੌਲੀ ਕੁਦਰਤੀ ਹੀ ਔਰਗੈਨਿਕ ਵੱਲ ਜਾ ਰਹੀ ਹੈ।
ਸਾਨੂੰ। ਹਾਂ, ਔਰਗੈਨਿਕ ਉਹਦੇ ਵਿੱਚ ਕੀ ਹੈ ਕਿ ਜਿਹੜੀ ਫਸਲ ਘੱਟ ਖਾਦ ਦਵਾਈ ਲਏਗੀ, ਉਹਦੇ ਵਾਸਤੇ ਸਾਨੂੰ ਇੱਕ ਹੈ ਕਿ ਛੇਤੀ ਜਾਣਾ ਜਿਹੜਾ ਵਾ ਸਾਨੂੰ ਈਜ਼ੀ ਅਸੀਂ ਉਹ ਚੀਜ਼ 'ਚ ਡਿਵਰਟ ਹੋ ਸਕਦੇ ਹਾਂ, ਅਸੀਂ ਛੱਡ ਸਕਦੇ ਪਿਛਲੀ ਫਸਲ ਨੂੰ ਛੱਡ ਕੇ, ਅਤੇ ਜਿਹੜਾ ਸੌਖਾ ਰਾਹ ਆ ਉਹ ਸਾਨੂੰ ਲੱਭ ਜਾਵੇ।
ਹੂੰ ਹੂੰ ਹਾਂ,
ਅਤੇ ਉਹਦੇ ਤਜਰਬੇ ਤੌਰ 'ਤੇ ਅਸੀਂ ਕੀ ਕਰ ਰਹੇ ਹਾਂ ਕਿ ਮੈਂ ਜਵਾ ਬੀਜਦਾ ਵਾਂ।
ਹਾਂਜੀ ਹਾਂਜੀ
ਜਵੇ ਦੇ ਬਾਅਦ ਅਸੀਂ ਜਵਾ ਕੱਟ ਕੇ ਅਤੇ ਜਿਹੜਾ ਜਵਾ ਵਾ, ਜਿਸ 'ਤੇ ਤੁਹਾਡੇ ਕੁਛ ਕਿਸਾਨ ਵੀਰਾਂ ਦੇ ਲਾਗੇ ਜਾ ਕੇ ਡੇਅਰੀ ਫਾਰਮ ਹੈ, ਡੇਅਰੀ ਫਾਰਮ ਵਾਲੇ ਲੈ ਲੈਂਦੇ, ਜਿਨ੍ਹਾਂ ਦਾ ਆਪਣਾ ਉਹਨਾਂ ਵਾਸਤੇ ਹੋਰ ਸੌਖਾ ਵਾ,
ਹੂੰ
ਹਾਂਜੀ
ਜਿਨ੍ਹਾਂ ਦਾ ਨਹੀਂ ਆ ਲਾਗੇ ਚਾਗੇ ਆਪਣੇ ਆਪ ਮੰਡੀਕਰਨ ਹੋ ਜਾਂਦਾ ਵਾ। ਅਤੇ ਉਹਦੇ ਬਾਅਦ ਤੁਸੀਂ ਇੱਕ ਤਾਂ ਆਮਦਨ ਤੁਹਾਡੀ ਪਹਿਲਾਂ ਆ ਜਾਂਦੀ ਆ, ਜਿੰਨਾ ਕਣਕ ਦੇ ਨੇੜੇ ਤੇੜੇ ਤੁਹਾਨੂੰ ਲੈ ਜਾਂਦਾ ਵਾ, 19-21 ਦਾ ਫਰਕ ਰਹਿ ਜਾਂਦਾ ਤੁਹਾਡਾ ਕਣਕ ਦੇ ਲਾਗੇ ਜਾ ਕੇ।
ਹੂੰ ਹਾਂ
ਉਹਦੇ ਬਾਅਦ ਤੁਸੀਂ ਉਹਦੇ 'ਚ ਮੰਨ ਲਓ ਵੀ ਅੱਗੇ ਜਾ ਕੇ ਤੁਸੀਂ ਜਨਵਰੀ ਆ ਜਾਂਦੀ ਹੈ, ਜਨਵਰੀ ਤੁਸੀਂ ਇਹਦੇ ਵਿੱਚ ਰਾਜਮਾਂਹ ਦੀ ਖੇਤੀ ਕਰ ਸਕਦੇ ਆ। ਕੁਛ ਤਜਰਬੇ ਦੇ ਤੌਰ 'ਤੇ ਵੀ ਕਈ ਕਰਦੇ ਆ, ਕਈ ਪੱਕੇ ਵੀ ਕਰਦੇ ਆ। ਉਹਦੇ ਬਾਅਦ ਤੁਸੀਂ ਇਹ ਜਿਹੜੇ ਦੇਸੀ ਪਿਆਜ਼ ਜਿਹੜੇ ਅਸੀਂ ਸਟੋਰ ਕਰਨ ਵਾਲੇ, ਜਿਨ੍ਹਾਂ ਦੀ 7-8 ਮਹੀਨੇ ਤੋਂ ਜ਼ਿਆਦਾ ਪ੍ਰੋਸੈਸ ਦੀ ਸਟੋਰਿੰਗ ਹੋ ਜਾਂਦੀ ਆ, ਆਮ ਅਸੀਂ ਘਰਾਂ ਦੇ ਵਿੱਚ ਵਰਤਦੇ ਹਾਂ, ਉਹਨੂੰ ਵੇਚ ਕੇ ਮੰਡੀਕਰਨ ਵੀ ਕਰ ਸਕਦੇ ਹੋ।
ਅੱਛਾ।
ਦੂਜੀ ਗੱਲ, ਉਹ 'ਤੇ ਹਾਈਬ੍ਰਿਡ ਵੀ ਲਾ ਸਕਦੇ ਹੋ, ਹਰੇ ਪਿਆਜ਼ ਵੀ ਵੇਚ ਸਕਦੇ ਹੋ। ਉਹਦੇ ਬਾਅਦ ਸੂਰਜਮੁਖੀਆ ਵੀ ਕਰ ਸਕਦੇ ਹੋ, ਸਵੀਟ ਕੋਰਨ ਦੀ ਖੇਤੀ ਵੀ ਕਰ ਸਕਦੇ ਹੋ। ਉਹਦੇ ਬਾਅਦ ਤੁਸੀਂ ਚਾਰੇ ਵਾਲੀ ਮੱਕੀ ਦੀ ਵੀ ਖੇਤੀ ਕਰ ਸਕਦੇ ਹੋ।
ਮਤਲਬ
ਇਹਦੇ ਤੋਂ ਸਾਨੂੰ ਕਿੰਨਾ ਕੁ ਮਤਲਬ ਲਾਭ ਹੋ ਜਾਂਦਾ ਜੇ ਆਪਾਂ ਹਿਸਾਬ ਲਈਏ, ਜਿਹੜੇ ਜਵਾ ਬੀਜਦੇ ਹਾਂ?
ਹਾਂਜੀ।
ਮੰਨ ਲਓ ਆਪਾਂ ਇਹ ਮੰਡੀਕਰਨ ਕਰਨਾ ਇਹਦਾ, ਵੇਚਣਾ, ਸਾਨੂੰ ਕੀ ਇਹਦੇ ਚੋਂ ਪ੍ਰੋਫਿਟ ਆਉਂਦਾ ਵਾ?
ਹਾਂਜੀ, ਜੇ ਆਪਾਂ ਇਹਨੂੰ ਖੜਾ ਖਲੋਤਾ ਇਹਨੂੰ ਵੇਚ ਦਈਏ ਅਤੇ ਸਾਡਾ ਐਜ ਏ ਟਾਈਮ ਜਦੋਂ ਸਾਡਾ ਇਹ 3 ਮਹੀਨੇ ਦੇ ਨੇੜੇ ਤੇੜੇ ਚਲੇ ਜਾਂਦਾ ਵਾ, ਅਤੇ ਸਾਡਾ ਜਿਹੜਾ ਵਾ 40,000 ਪਲੱਸ ਦਾ ਚਲਾ ਜਾਂਦਾ।
ਹੂੰ ਹੂੰ
ਅੱਛਾ, ਕਿੱਲੇ ਚੋਂ।
ਠੀਕ ਹੈ।
ਕਿੱਲੇ 'ਚੋਂ, 1 ਏਕੜ ਦੇ ਵਿੱਚੋਂ 40,000 ਪਲੱਸ ਦਾ ਹੀ ਖੜਾ ਖਲੋਤਾ ਬਿਨਾਂ ਅਸੀਂ ਮਿਹਨਤ ਕੀਤੇ।
ਮੁਨਾਫੇ।
ਹੂੰ।
ਜਿਸ ਤਰ੍ਹਾਂ ਮੰਨ ਲਓ ਸਾਡੇ ਨੇੜੇ ਆ ਗੁੱਜਰ ਆ, ਹਾਂ, ਜਿਸ ਤਰ੍ਹਾਂ ਮੰਨ ਲਓ ਗੁੱਜਰ ਆ ਜਾਂ ਕਿਸੇ ਨੇ, ਉਹਨੇ ਆਪ ਕੱਟ ਕੇ ਲੈ ਜਾਣਾ, ਉਹਨੇ 2 ਜਾਂ 3
ਵੀ ਅਗਲੇ ਨੇ ਆਪ ਆ ਕੇ ਕੱਟ ਕੇ ਲੈ ਜਾਣਾ।
ਹੂੰ ਹੂੰ ਹੂੰ
ਦਿਨ 'ਚ ਉਹ ਆਪਣਾ ਖਤਮ ਕਰ ਦਿੰਦਾ, ਲਾਹੇਵੰਦ ਆ।
ਲਾਹੇਵੰਦ ਹੈ ਮਤਲਬ। ਠੀਕ ਹੈ।
ਅਤੇ ਜੇ ਤੁਸੀਂ ਆਪ ਸਿੱਧਾ ਮੰਡੀਕਰਨ ਕਰਦੇ ਹੋ, ਫਿਰ ਤੁਸੀਂ 50 ਪਲੱਸ ਵੀ ਚਲੇ ਜਾਂਦੇ ਹੋ।
ਹੂੰ ਠੀਕ ਹੈ।
ਅੱਛਾ।
ਹਾਂਜੀ, ਇੱਕ ਤੁਹਾਨੂੰ ਸ਼ੋਰਟ ਟਰਮ ਦੇ ਵਿੱਚ ਤੁਹਾਨੂੰ ਇੱਕ ਚੰਗੀ ਫਸਲ, ਇੱਕ ਆਮਦਨ ਮਿਲ ਗਈ, ਇੱਕ ਤੁਹਾਡੀ ਪੈਲੀ ਖਾਲੀ।
ਜੀ,
ਇਹਦਾ ਟੋਟਲ ਟਾਈਮ ਸਪੈਨ ਕਿੰਨਾ ਹੈ ਵੀ ਕਿੰਨੇ ਬੀਜਣ ਤੋਂ ਲੈ ਕੇ ਫਲ ਤੱਕ ਕਿੰਨਾ ਟਾਈਮ ਲੱਗਦਾ ਇਹਨੂੰ?
ਅਸੀਂ ਇਹਨੂੰ 60 ਦਿਨ ਤੋਂ ਬਾਅਦ ਲੈ ਕੇ ਤੇ ਅਸੀਂ ਪੱਕਣ ਤੱਕ ਇਹਨੂੰ ਜਿਹੜਾ ਵੀ 4-5 ਮਹੀਨੇ ਵੀ ਤੱਕ ਆ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਟਾਈਮ 'ਚ ਇਹਨੂੰ ਖਾਲੀ ਕਰਕੇ ਅਗਲੀ ਫਸਲ ਲੈਣੀ ਆ।
ਫਸਲ ਲੈਣੀ। ਠੀਕ ਹੈ।
ਠੀਕ ਹੈ।
ਇਹ 60 ਦਿਨ ਤੋਂ ਬਾਅਦ ਅਸੀਂ ਇਹਨੂੰ
ਵੱਢ ਸਕਦੇ।
ਬਸ ਮਤਲਬ ਤਿਆਰ ਹੋ ਜਾਂਦਾ ਵਾ 60 ਦਿਨ ਤੱਕ।
ਵੱਢਣਾ ਸ਼ੁਰੂ ਕਰ ਸਕਦੇ ਹਾਂ। ਇਹਦੇ ਦੋ ਲੋ ਵੀ ਹੋ ਜਾਂਦੇ ਆ। ਹਾਂ, ਕੁਛ ਵੀ ਇਸ ਤਰ੍ਹਾਂ ਵੀ ਕਰ ਸਕਦੇ ਆ। ਇਹਦਾ ਹੋਰ ਫਾਇਦਾ ਇੱਕ, ਇਹਨੂੰ ਤੁਸੀਂ ਪਹਿਲੀ ਫਸਲ ਜਿਹੜੀ ਆ ਉਹ ਚਾਰੇ ਦੇ ਤੌਰ 'ਤੇ ਉਹਨੂੰ ਤੁਸੀਂ ਵਰਤ ਲਿਆ।
ਹੂੰ।
ਹਾਂਜੀ।
ਉਹਦੇ ਬਾਅਦ ਜਿਹੜੀ ਦੂਜੀ ਆ ਫਸਲ, ਉਹਨੂੰ ਖਾਦ ਥੋੜ੍ਹੀ ਜਿਹੀ ਜ਼ਰੂਰੀ ਆ, ਦੀ ਨਾਈਟ੍ਰੋਜਨ ਦੀ ਲੋੜ ਪੈਂਦੀ ਆ।
ਹੂੰ
ਉਹ 'ਚ ਜੇ ਤੁਸੀਂ ਔਰਗੈਨਿਕ ਮੈਟਰ ਨਾਲ ਕਰ ਰਹੇ ਹੋ, ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਸਾਰੇ ਵੀਰਾਂ ਨੂੰ ਵੀ ਅਸੀਂ ਜਿਹੜਾ ਜੀਵ ਅੰਮ੍ਰਿਤ ਆ ਜਾਂ ਦੂਜੀਆਂ ਚੀਜ਼ਾਂ ਤਿਆਰ ਕਰਕੇ ਉਹਦੇ ਨਾਲ ਅਸੀਂ ਗੋਬਰ ਦੀ ਆ, ਜਿਸ ਤਰ੍ਹਾਂ ਪਾਥੀਆਂ ਤੋਂ ਕਰਦੇ ਹਾਂ ਆਪਾਂ ਤਿਆਰ, ਸਾਰਿਆਂ ਨੂੰ ਪਤਾ ਵੀ ਜਿਹੜੇ ਵੀਰ ਔਰਗੈਨਿਕ ਕਰ ਰਹੇ ਉਹਨਾਂ ਨੂੰ ਪਤਾ।
ਹੂੰ। ਹਾਂਜੀ ਹਾਂਜੀ।
ਉਹਦੇ ਬਾਅਦ ਤੁਸੀਂ ਇਹਨੂੰ ਪਕਾ ਕੇ ਲੈ ਸਕਦੇ ਹੋ।
ਹਾਂ, ਕਿ ਪਹਿਲਾ ਲੋ ਆਪ ਚਾਰ ਲਓ ਤੇ ਦੂਸਰਾ ਲੋ ਵਿਕ ਜੂਗਾ ਤੇ ਡਬਲ ਫਾਇਦਾ ਹੋ ਜਾਣਾ।
ਠੀਕ ਹੈ, ਹਾਂਜੀ, ਵੇਚ ਜੇਗਾ ਉਹਦਾ ਬੀਜ ਵੀ ਤਿਆਰ ਕਰਕੇ, ਹਾਂ, ਡਬਲ ਫਾਇਦਾ।
ਜੇ ਨਹੀਂ ਤੁਸੀਂ ਪਕਾਉਣਾ ਚਾਹੁੰਦੇ ਤੇ ਬਾਅਦ ਚ ਕੋਈ ਸਬਜ਼ੀ ਵਗੈਰਾ ਕੋਈ ਵੀ ਚੀਜ਼ ਲਾ ਸਕਦੇ ਹੋ, ਮਤਲਬ ਯਾਨੀ ਕਿ ਸਬਜ਼ੀ ਬੀਜ ਲਓ ਜਾਂ ਹੋਰ ਕੋਈ, ਜਾਂ ਮੱਕੀ ਬੀਜ ਲਓ ਚਾਰੇ ਵਾਸਤੇ, ਉਹ ਤੁਹਾਡੇ ਜਿਹੜੀਆਂ ਮਤਲਬ ਕਿ ਚਾਰ ਵਾਸਤੇ।
ਅੱਛਾ ਅੱਛਾ, ਮਤਲਬ ਹਾਂ, ਜਿਵੇਂ ਅਚਾਰ ਲਈ ਉਹ ਕੋਲੇ ਮੱਕੀਆਂ ਦੇ।
ਚਾਰ ਲਈ।
ਹਾਂ।
ਜੇ ਤੁਸੀਂ ਸਬਜ਼ੀ ਦੀ ਖੇਤੀ ਕਰਦੇ ਹੋ, ਉਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਸਬਜ਼ੀ ਦੀ ਅੱਜ ਕੱਲ੍ਹ ਜਦੋਂ ਤੁਸੀਂ ਇਹ ਜਿਹੜੀ ਅੱਜ 30 ਨਵੰਬਰ ਦੇ ਨੇੜੇ ਤੇੜੇ ਆਪਾਂ ਜਦੋਂ ਆਪਾਂ ਆਮ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਨੇ, ਪਤਾ ਲੱਗ ਜਾਂਦਾ ਲੋਕਾਂ ਨੂੰ ਕਿ ਅਸੀਂ ਕਰੇਲੇ ਦੀ ਵੱਲ ਹੋ ਗਈ, ਚੱਪਣ ਕੱਦੂ ਹੋ ਗਏ ਜਾਂ ਦੂਜੀਆਂ ਜਿਹੜੀਆਂ ਕੱਦੂ ਵਾਲੀਆਂ ਵੱਲਾਂ ਨੇ, ਅੱਜ ਕੱਲ੍ਹ ਲੋਕੀ ਜਿਹੜੇ ਆ ਉਹਨੂੰ ਮਲਚਿੰਗ ਕਰਕੇ ਉੱਤੇ ਲਿਫਾਫਾ ਪਾ ਕੇ ਲਾਉਣੀਆਂ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ ਹੂੰ।
ਤੇ ਉਹ ਜਦੋਂ ਜਾ ਕੇ ਸਾਨੂੰ ਫਰਵਰੀ ਦੇ ਵਿੱਚ ਜਾ ਕੇ ਫਲ ਦੇਣਾ ਸ਼ੁਰੂ ਕਰਦੀਆਂ ਨੇ,
ਹੂੰ
ਅੱਛਾ
ਉਹਦੇ ਤੱਕ ਤੁਸੀਂ ਉਹਨਾਂ ਨੂੰ ਕਵਰ ਕੱਪ ਕੇ ਥੋੜ੍ਹੀ ਜਗ੍ਹਾ ਦੇ ਵਿੱਚ ਟਰੇ ਦੇ ਵਿੱਚ ਵੀ ਲਾ ਕੇ ਅੰਦਰ ਰੱਖ ਸਕਦੇ ਹੋ।
ਅੱਛਾ।
ਆਪਣਾ ਥੋੜ੍ਹੀ ਜਗ੍ਹਾ ਦੇ ਵਿੱਚ ਤੁਸੀਂ ਨਰਸਰੀ ਤਿਆਰ ਕਰ ਲਓ ਜਾਂ ਕਿਤੇ ਭਰੋਸੇਯੋਗ ਨਰਸਰੀ ਤੋਂ ਤੁਸੀਂ ਇਹਨੂੰ ਲੈ ਕੇ ਅਤੇ ਪਲਾਂਟੇਸ਼ਨ
ਹਾਂ ਹਾਂ, ਕਰ ਸਕਦੇ।
ਕਰ ਸਕਦੇ ਆ।
ਕਰਕੇ ਇਹਨੂੰ ਖਾਲੀ ਕਰਕੇ ਪੈਲੀ ਨੂੰ ਉਹਦੇ ਉੱਤੇ ਤੁਸੀਂ ਉਹ
ਹਾਂ।
ਲਾ ਸਕਦੇ।
ਲਾ ਕੇ ਤੇ ਹੋਰ ਫਾਇਦਾ।
ਜਾਣੀ ਕਿ ਇਹ ਖਾਲੀ ਹੋਣ ਤੋਂ ਪਹਿਲਾਂ ਹੀ ਤੁਸੀਂ ਸਾਈਡ 'ਤੇ ਇੱਕ ਆਪਣੀ ਟੈਂਪਰੇਰੀ ਨਰਸਰੀ ਬਣਾ ਕੇ
ਨਰਸਰੀ।
ਲੱਸੀ ਬਣਾ।
ਤੇ ਉਹ ਬੂਟੇ ਦੀ ਪਹਿਲਾਂ ਬਿਜਾਈ ਕਰ ਲਓ, ਤੇ ਜਦੋਂ ਇਹ ਖਾਲੀ ਹੋ ਗਿਆ ਉਹਨੂੰ ਸ਼ਿਫਟ ਇੱਥੇ ਕਰ ਦਿੱਤਾ।
ਹਾਂ, ਜੇ ਮੇਰੇ ਵੀਰ ਨਰਸਰੀ ਆਪ ਨਹੀਂ ਤਿਆਰ ਕਰ ਸਕਦੇ ਤੇ ਕੋਈ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ।
ਹੂੰ।
ਸਾਨੂੰ ਬਹੁਤ ਹੀ ਸਸਤੇ ਰੇਟ 'ਤੇ, ਸਹੀ ਰੇਟ 'ਤੇ ਇੱਕ ਭਰੋਸੇਯੋਗ ਨਰਸਰੀਆਂ ਆਪਣੇ ਨੇੜੇ ਤੇੜੇ ਸਾਰਿਆਂ ਦੇ ਹੁੰਦੀਆਂ ਨੇ, ਉਹਨਾਂ
ਮਿਲ ਜਾਂਦੇ ਆ,
ਹਾਂ, ਮਿਲ ਜਾ
ਤੋਂ ਸਾਨੂੰ ਜਿਹੜੀਆਂ ਵੱਲਾਂ ਜਿਹੜੀਆਂ ਟਰੇ
ਬੱਲਾ ਮਿਲ ਜਾਂਦੀ ਆ।
ਮਿਲ ਜਾ।
ਸਮੇਤ ਮਿਲ ਜਾਂਦੀਆਂ ਨੇ।
ਹੂੰ।
ਠੀਕ।
ਉਹਨੂੰ ਪਲਾਂਟੇਸ਼ਨ ਕਰਕੇ ਅੱਗੇ ਤੁਸੀਂ ਹੋਰ ਫਾਇਦਾ ਲੈ ਸਕਦੇ ਹੋ।
ਚੰਗਾ ਮੁਨਾਫਾ ਲੈ ਸਕਦੇ ਹੋ ਤੋਂ
ਹਾਂ
ਤੇ ਜਿਵੇਂ ਉਸ ਤਰ੍ਹਾਂ ਹੀ ਸਿਰਫ ਦੋ ਫਸਲਾਂ ਲੈਂਦੇ ਆ,
ਟਾਈਮ ਨਾਲ ਪੱਕਦੀ।
ਹਾਂਜੀ
ਤੇ ਇਸ ਤਰ੍ਹਾਂ ਤੁਸੀਂ ਇੱਕ ਕਿੱਲੇ ਦੇ ਵਿੱਚੋਂ ਕਿੰਨੀਆਂ ਫਸਲਾਂ ਦੱਸ ਸਕਦੇ ਕਿ ਇੱਕ ਸਾਲ ਦੇ ਵਿੱਚ ਟੋਟਲ ਇੰਨੀਆਂ ਕੁ ਫਸਲਾਂ ਹੀ ਲੈ ਸਕਦੇ?
ਵੀਰ ਜੀ, ਜੇ ਆਪਾਂ ਤੁਸੀਂ ਇਹਨੂੰ ਤਿੰਨ ਤਿੰਨ ਨਾਲ ਵੀ ਡਿਵਾਈਡ ਕਰ ਲਓ,
ਹਾਂ, ਚਾਰ ਹੋ ਗਈਆਂ।
ਤਿੰਨ ਫਸਲ।
ਚਾਰ ਹੋ ਗਈਆਂ।
ਹਾਂ।
ਠੀਕ ਹੈ ਜੀ। ਆਪਣੀ ਮੂਲੀ ਆ, ਪਾਲਕ ਆ, ਇਹ ਮੇਥੇ ਆ, ਮੇਥੀ ਆ, ਠੀਕ ਆ, ਪਿਆਜ਼ ਆ।
ਹਾਂਜੀ।
ਪਿਆਜ਼ ਜਿਹੜਾ ਵਾ ਉਹ ਕਿੱਦਾਂ ਵਾ, ਉਹਨੂੰ ਇੰਟਰ ਫਸਲ ਦੇ ਤੌਰ 'ਤੇ ਵੀ ਲੈ ਸਕਦੇ, ਇੱਕ ਲਾਈਨ ਤੁਸੀਂ ਲਾ ਸਕਦੇ ਹੋ ਨਾਲ, ਠੀਕ ਹੈ, ਮਿਕਸ ਫਸਲ ਦੇ ਨਾਲ।
ਵੀ ਹਾਂ, ਠੀਕ ਹੈ, ਮਿਕਸ ਫਸਲ ਤੇ।
ਹੂੰ।
ਹਾਂ, ਉਹਨਾਂ ਦਾ ਸਿਰਫ ਕੀ ਹੈ ਕਿ ਟਮਾਟਰ ਨਹੀਂ ਲਾਉਣੇ ਆਪਾਂ ਨਾਲ, ਪਿਆਜ਼ ਦੇ ਨਾਲ ਟਮਾਟਰ ਨਹੀਂ, ਪਿਆਜ਼ ਦੇ ਨਾਲ ਮਿਰਚ ਲਾ ਸਕਦੇ ਆਪਾਂ। ਠੀਕ ਹੈ ਜੀ।
ਠੀਕ ਹੈ।
ਅਤੇ ਉਹ ਇਸ ਤਰ੍ਹਾਂ ਨਾਲ ਵੱਖਰੀਆਂ ਵੱਖਰੀਆਂ ਫਸਲਾਂ ਦੇ ਤੌਰ 'ਤੇ ਬੈੱਡ ਪਲਾਂਟ ਕਰਕੇ ਤੁਸੀਂ ਬੈੱਡ ਦੇ ਉੱਤੇ ਤੁਸੀਂ ਉਹਨੂੰ ਲਾ ਸਕਦੇ ਹੋ।
ਹੂੰ। ਲਾ ਸਕਦੇ।
ਹਾਂਜੀ
ਹੂੰ।
ਤੇ ਜਿਵੇਂ ਆਪਾਂ ਵੇਖ ਲਿਆ ਵੀ ਅਸੀਂ ਚਾਰ ਕੁ ਫਸਲਾਂ ਲੈ ਸਕਦੇ ਹਾਂ, ਪਹਿਲਾ ਇਹ ਹੋ ਗਿਆ।
ਹਾਂਜੀ
ਦੂਸਰਾ ਹੁਣ ਪ੍ਰੋਫਿਟ ਮਾਰਜਿਨ ਕੀ ਹੋਊਗਾ? ਜਿਵੇਂ ਆਪਾਂ ਹੁਣ ਕਣਕ ਤੇ ਝੋਨੇ ਦੋਵਾਂ ਤੇ ਮਿਲਾ ਕੇ ਪਤਾ ਹੈ ਵੀ ਲੱਖ ਤੋਂ ਉੱਪਰ ਚੱਲ ਜਾਂਦਾ ਆਰਾਮ ਨਾਲ ਆਪਣਾ ਵੀ ਸੇਲ ਉਹਦੀ, ਤੇ ਇਹਨਾਂ ਦਾ ਟੋਟਲ ਕਿੰਨਾ ਕੁ ਜਾਂਦਾ ਹੈ ਇਹਨਾਂ ਚੌਹਾਂ ਫਸਲਾਂ ਦਾ?
ਵੀਰ ਜੀ, ਵੇਖੋ, ਜੋ ਮੈਂ ਮੇਥਰਿਆਂ ਤੋਂ ਆਪਣਾ ਮੇਥੇ ਜਿਹੜੇ, ਇੱਕ ਤਾਂ ਮੇਥੀ ਹੁੰਦੀ ਆ ਕਸੂਰੀ ਮੇਥੀ ਜਿਹਨੂੰ ਕਹਿ ਦਿੰਦੇ ਆਪਾਂ, ਜੇ ਆਪਾਂ ਨੂੰ ਉਹਨੂੰ ਛੱਡ ਕੇ ਆਪਾਂ ਮੇਥੇ ਦੀ ਗੱਲ ਕਰਦੇ, ਮੇਥਰੇ ਜਿਹਨਾਂ ਨੂੰ ਆਪਾਂ ਆਮ ਸਾਡੇ ਕਿਸਾਨ ਵੀਰ ਮੇਥਰੇ ਵੀ ਕਹਿ ਦਿੰਦੇ, ਘਰਾਂ ਦੇ ਵਿੱਚ ਪਤਾ ਮੇਥੇ ਹੁੰਦੇ,
ਹਾਂ। ਹਾਂ। ਹਾਂ।
ਮੇਥੇ ਬੀਜ ਦੇ ਹੋਰ।
ਮੋਟਾ ਦਾਣਾ ਹੁੰਦਾ, ਉਹਦਾ ਜੇ ਝਾੜ ਗਿਣੀਏ ਤੇ ਤੁਹਾਡਾ ਜੇ ਐਵਰੇਜ ਵੀ ਆਪਾਂ ਉਹਦੀ ਗਿਣੀਏ ਨਾ ਤੇ 20 ਰੁਪਏ ਕਿੱਲੇ ਤੋਂ ਨਹੀਂ ਉਹ ਮਰਦੇ ਹਰੇ, 20 ਰੁਪਏ ਕਿੱਲੋ ਤੋਂ ਮੰਡੀ ਦੇ ਵਿੱਚ ਉਹ ਨਹੀਂ ਜਾਂਦੇ।
ਹਾਂਜੀ। ਅੱਛਾ। ਨਹੀਂ। ਠੀਕ।
ਉਹਦਾ ਤੁਸੀਂ ਤੁਹਾਨੂੰ ਐਵਰੇਜ ਜਿਹੜੀ ਆ ਉਹ ਇੱਕ ਜਿਹੜੀ ਕਨਾਲ ਦੀ ਆ ਉਹ 25,000 ਪਲੱਸ ਚਲੀ ਜਾਂਦੀ ਹੈ।
ਵਾਹ ਵਾਹ, ਇੰਨੇ
ਅੱਛਾ।
25,000,
ਇੰਨੇ ਦੇ ਇੰਨੇ ਹੋ ਜਾਂਦੇ ਆ
ਪਲੱਸ।
ਹਾਂਜੀ, ਇੱਕ ਕਨਾਲ ਚੋਂ 25,000 ਪਲੱਸ ਚਲੇ ਜਾਂਦੇ ਆ ਜੇ 20 ਦਾ ਵੀ ਆ।
ਕਨਾਲ ਚੋਂ। ਚਲੋ 2 ਲੱਖ
ਤੇ ਜੇ ਤੁਸੀਂ 10 ਹੀ ਗਿਣ ਲਓ ਉਹਨੂੰ ਜਾਂ 15 ਹੀ ਗਿਣ ਲਓ ਤੇ ਫਿਰ ਵੀ ਤੁਸੀਂ ਆਪ ਹੀ,
ਹੂੰ। ਹੂੰ।
ਲੱਖ ਰੁਪਈਏ ਦਾ ਹੈਗਾ ਹੀ ਆ ਫਿਰ ਵੀ ਮੰਨ ਲਓ ਤੁਸੀਂ
ਹਾਂਜੀ,
ਮਤਲਬ
ਘੱਟ
ਤੁਸੀਂ ਗਿਣ ਲਓ।
ਕਿ ਜਿੰਨਾ ਕਣਕ ਝੋਨੇ ਨੇ ਦੇਣਾ, ਓਨਾ ਇਕੱਲੇ ਮੇਥਰੇ ਨੇ ਦੇਣਾ।
ਤੋਂ ਘੱਟ ਵੀ
ਹਾਂ, ਤੇ ਇਹ ਕੁਛ ਮੇਰੇ ਵੀਰਾਂ ਨੂੰ ਇੱਥੇ ਕਈ ਵਿਚਾਰੇ ਕਮੈਂਟ ਵੀ ਕਰ ਦਿੰਦੇ ਆ ਕਿ ਤੁਸੀਂ ਵੀਰ ਜੀ ਇੱਦਾਂ ਨਹੀਂ ਉੱਦਾਂ ਨਹੀਂ।
ਮੇਥੇ ਦੇ।
ਮੈਂ ਵੀਰ ਜੀ ਕਿਸੇ ਦੇ ਦੱਸੇ ਮੁਤਾਬਕ ਨਹੀਂ ਦੱਸ ਰਿਹਾ, ਸਿਰਫ ਆਪ ਮੰਡੀਕਰਨ ਕਰਦਾ
ਹੂੰ।
ਬੰਦ ਕਰ ਦਈਏ।
ਮੈਂ ਆਪ ਹੀ ਮੰਡੀਕਰਨ ਕਰਨ ਦੇ ਨਾਲ ਮੈਂ ਆਪਣਾ ਤਜਰਬਾ ਦੱਸ ਰਿਹਾ ਵੀਰ ਜੀ, ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ।
ਹੂੰ।
ਤੇ ਜੇ ਕਿਸੇ ਵੀਰ ਨੂੰ ਕੋਈ ਵੀ ਆ ਮੇਰਾ ਨੰਬਰ ਵੀ ਲੈ ਸਕਦਾ ਜਾਂ ਇਹਨਾਂ ਵੀਰਾਂ ਨੂੰ ਕੰਟੈਕਟ ਕਰਕੇ ਆਪਣਾ ਸ਼ੱਕ ਸ਼ੁਬਾ ਕੱਢ ਸਕਦਾ।
ਸਾਡਾ ਤੇ ਸ਼ੁਰੂ ਤੋਂ ਹੀ ਇਸ ਚੈਨਲ ਤੇ ਇਹੀ ਰਿਹਾ ਹੈ ਕਿ ਸਿਰਫ ਉਸ ਕਿਸਾਨ ਨਾਲ ਜਾਂ ਉਸ ਵੀਰ ਨਾਲ ਗੱਲ ਕਰਦੇ ਆ ਜਿਹਨੇ ਹੱਥੀਂ ਤਜਰਬਾ ਕੀਤਾ ਹੋਇਆ ਹੈ।
ਹੂੰ।
ਸੁਣੀਆਂ ਸੁਣਾਈਆਂ ਗੱਲਾਂ ਤੇ ਹਰ ਕੋਈ ਕਰਦਾ ਹੈ।
ਕਰਦਾ, ਠੀਕ ਹੈ।
ਜਿਹਨੇ ਆਪ ਬੀਜੀ ਆ, ਮਿੱਟੀ ਨਾਲ ਮਿੱਟੀ ਹੋਇਆ ਆ, ਜਾ ਕੇ ਮੰਡੀ ਦੇ ਵਿੱਚ ਵੀ ਉਹਨੇ ਜਾ ਕੇ ਹੋਕਾ ਦਿੱਤਾ ਵੀ ਹਾਂ ਮੇਰੀ ਫਸਲ ਆ, ਵੇਚ ਲਓ, ਅਸੀਂ ਉਹਦੇ ਨਾਲ ਹੀ ਗੱਲ ਕਰਦੇ ਹਾਂ।
ਕੀਤਾ। ਫਸਲ ਹੈ।
ਮੈਂ ਵੀ ਜੀ ਦੱਸਣਾ ਚਾਹਾਂਗਾ ਕਿ ਮੈਂ ਕਰੋਨਾ ਟਾਈਮ ਤੋਂ ਹੀ ਲੋਕੀ ਉਦੋਂ ਕਹਿ ਰਹੇ ਕਿ ਸਾਨੂੰ ਘਾਟਾ ਪੈ ਗਿਆ, ਕੋਈ ਕਹਿੰਦਾ ਮੇਰੀ ਫਸਲ ਉੱਥੇ ਨਹੀਂ ਵਿਕੀ ਆ, ਉਹ ਨਹੀਂ ਹੋਇਆ, ਜੇ ਨਹੀਂ ਹੋਇਆ। ਅਤੇ ਅਸੀਂ ਉਦੋਂ ਮੱਕੀ ਦੇ ਨਾਲ ਧਨੀਆ ਅਤੇ ਪਾਲਕ ਬੀਜਿਆ ਸੀ। ਸਾਡੀ ਜਿਹੜੀ ਮੱਕੀ ਸੀ ਅਤੇ ਉਹਨੂੰ ਉਦੋਂ ਉਸ ਟਾਈਮ ਤੁਹਾਨੂੰ ਪਤਾ ਸੁੰਡੀ ਦਾ ਬਹੁਤ ਪ੍ਰਕੋਪ ਸੀ ਅਤੇ ਲੋਕੀ ਦਵਾਈਆਂ ਦੇਣੋਂ ਵੀ, ਲੋਕਾਂ ਨੇ ਆਮ ਦੁਕਾਨਾਂ 'ਤੇ ਦਵਾਈਆਂ ਵੀ ਜਿਹੜੀਆਂ ਬੰਦ ਹੋ ਗਈਆਂ ਸੀ, ਮਿਲਣੀਆਂ ਬੰਦ ਹੋ ਗਈਆਂ ਸੀ।
ਅੱਛਾ। ਹਾਂਜੀ।
ਅਤੇ ਸਾਡੀ ਮੱਕੀ ਉਹ ਚਾਰੇ ਜੋਗੇ ਅਸੀਂ ਚਾਰਾ ਜਿਹੜੀ ਫਿਰ ਵੀ ਸਾਡੀ ਉਹ ਜਿਹੜੀ ਮੱਕੀ ਆ ਕਿ 60,000 ਰੁਪਈਏ ਦੀ ਫਿਰ ਵੀ ਹੋ
ਹੋ ਗਈ।
ਹੋ ਗਈ।
ਗਈ ਸੀ ਉਹ।
ਹੂੰ।
ਅਤੇ ਵੇਖਣ ਨੂੰ ਹਾਲੇ ਲੱਗਦਾ ਸੀ ਵੀ ਸੁੰਡੀ ਵਾਲੀ ਆ, ਪਰ ਫਿਰ ਵੀ ਅਸੀਂ ਆਉਂਦੇ ਹਾਂ ਕਿ ਬਹੁਤ ਬਚਾਅ ਹੋ ਗਿਆ ਸੀ ਉਹਦਾ। ਉਹਦੇ ਬਾਅਦ ਅਸੀਂ ਥੱਲੇ ਨਾਲ ਨਾਲ ਜਦੋਂ ਕੱਢ ਕੇ ਖੇਲਾਂ ਛੋਟੀਆਂ, ਮੇਰੇ ਕੋਲ ਛੋਟੀ ਮਸ਼ੀਨ ਹੈਗੀ ਆ, ਟੂਲਸ ਵਾਲਿਆਂ ਤੋਂ ਮੰਗਾਈ ਸੀ ਮੈਂ ਔਨਲਾਈਨ, ਅਤੇ ਉਹਦੇ ਨਾਲ ਆਪਾਂ 100 ਗ੍ਰਾਮ ਤੋਂ ਲੈ ਕੇ ਵੀ ਜਿੰਨਾ ਮਰਜ਼ੀ ਜਿੰਨੀ ਮਰਜ਼ੀ ਐਡਜਸਟਮੈਂਟ ਕਰਕੇ ਉਹ ਮਸ਼ੀਨ ਦੇ ਨਾਲ ਅਸੀਂ ਕੇਰ ਸਕਦੇ ਹਾਂ।
ਹੂੰ।
ਅਤੇ ਮੁੱਖ ਮੁੱਖ ਵੱਖਰੀਆਂ ਵੱਖਰੀਆਂ ਫਸਲਾਂ ਕੇਰੀਆਂ ਜਾਂਦੀਆਂ ਨੇ।
ਹੂੰ।
ਅਸੀਂ ਕੇਰ ਦਿੱਤੇ ਮੱਕੀ ਦੀ ਜੜ੍ਹ ਦੇ ਨਾਲ ਹੀ
ਹੂੰ।
ਹੂੰ।
ਸਿੰਗਲ ਲਾਈਨ ਦੇ ਉੱਤੇ ਜਿਹੜਾ ਅਸੀਂ ਉਹ ਕੇਰਿਆ ਸੀ, ਉਹਦੇ ਤੋਂ ਵੀ ਅਸੀਂ ਚੰਗਾ ਪ੍ਰੋਫਿਟ।
ਅੱਛਾ।
ਉਸ ਟਾਈਮ ਅਸੀਂ ਧਨੀਆ 35 ਰੁਪਏ ਕਿੱਲੋ ਵੇਚਿਆ ਸੀ
ਅੱਛਾ।
ਠੀਕ ਹੈ।
ਅੰਮ੍ਰਿਤਸਰ ਵੱਲਾ ਮੰਡੀ ਦੇ ਵਿੱਚ। ਅਤੇ
ਹੂੰ।
ਠੀਕ।
ਜੇ ਤੁਸੀਂ ਉੱਥੋਂ ਹੀ ਹਿਸਾਬ ਲਾਓ ਵੀ ਜੇ ਆਪਾਂ ਉਹਨਾਂ ਤਜਰਬਿਆਂ ਨੂੰ ਕਰਕੇ ਤਾਂ ਅੱਗੇ ਵੱਧ ਕੇ ਤੇ ਫੇਰ ਹੀ ਕਹਿ ਰਹੇ ਹਾਂ, ਦੱਸ ਰਹੇ ਹਾਂ, ਨਿੱਜੀ ਤਜਰਬਾ ਅਤੇ ਕਿਸੇ ਦਾ ਸੁਣਿਆ ਨਹੀਂ ਆ।
ਹੂੰ। ਹੂੰ।
ਅਤੇ ਮੈਂ ਫੇਰ ਬਾਰ-ਬਾਰ ਇਹੀ ਬੇਨਤੀ ਕਰਦਾ ਕਿ ਵੀਰ ਜੀ, ਦੁਨੀਆ ਬਹੁਤ ਜ਼ਿਆਦਾ ਦੱਸ ਰਹੀ ਆ, ਬਹੁਤ ਜ਼ਿਆਦਾ ਇੱਕ ਦੂਜੇ ਨੂੰ ਭਰਮ ਵੀ ਆ, ਕਿਉਂਕਿ ਚੈਨਲਾਂ ਦੇ ਉੱਤੇ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਜਿਨ੍ਹਾਂ ਦੇ ਭਰੋਸੇਯੋਗ ਨਹੀਂ ਹੁੰਦੇ,
ਹੂੰ।
ਹਾਂਜੀ ਹਾਂਜੀ।
ਅਤੇ ਸਾਰੇ ਬਿਨਾਂ ਭਰੋਸੇ ਵਾਲੇ ਵੀ ਨਹੀਂ ਆ ਅਤੇ ਭਰੋਸੇ ਵਾਲੇ ਵੀ ਨਹੀਂ ਆ। ਇਸ ਵਾਸਤੇ ਆਪਣੀ ਸੋਚ, ਆਪਣੀ ਸਮਝ ਦੇ ਨਾਲ ਥੋੜ੍ਹੀ ਜਗ੍ਹਾ ਤੋਂ ਥੋੜ੍ਹਾ ਥੋੜ੍ਹਾ ਤਜਰਬਾ ਕਰਕੇ ਅੱਗੇ ਵਧੋ।
ਹੂੰ।
ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਸੁਖਾਲਾ ਹੋਏਗਾ, ਸਾਨੂੰ ਖਰਚਿਆਂ ਤੋਂ ਬਚਾਂਗੇ, ਜ਼ਹਿਰ ਮੁਕਤ ਖੇਤੀ ਹੋਏਗੀ ਅਤੇ
ਹੂੰ। ਹੂੰ।
ਹੂੰ।
ਬੜੀ ਵਧੀਆ ਜਿਹੜੀ ਆ ਉਹ ਸਾਡੇ ਪਾਣੀ ਦੀ ਬਚਤ, ਸਾਡੀ ਧਰਤੀ ਦੀ ਜਿਹੜੀ ਹੈ ਇੱਕ ਸਿਹਤ, ਉਹਦੇ ਵਾਸਤੇ ਅਸੀਂ ਮਲਚਿੰਗ ਕਰਦੇ ਹਾਂ।
ਹੂੰ।
ਅਤੇ ਮੈਂ ਉਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਜਦੋਂ ਕਿਤੇ ਝੋਨਾ ਜਿਸ ਜਗ੍ਹਾ 'ਤੇ ਲਾਉਂਦੇ ਹਾਂ ਅਸੀਂ, ਉਹਦੇ ਬਾਅਦ ਉਹਨੂੰ ਕੀ ਕਰਦੇ ਹਾਂ ਕਿ ਅਸੀਂ ਅੱਗ ਨਹੀਂ ਲਾਉਂਦੇ।
ਹੂੰ। ਹਾਂਜੀ। ਅੱਛਾ।
ਅੱਗ ਲਾਉਣ ਤੋਂ ਬਿਨਾਂ ਉਹਨੂੰ ਕੀ ਕਰਦੇ ਹਾਂ ਕਿ ਅਸੀਂ ਉਹਨੂੰ ਕਟਰ ਫੇਰ ਕੇ ਉਹਦੇ ਪਲਾਓ ਕਰਕੇ ਦੇ ਉੱਤੇ ਉਹਨੂੰ ਫੇਰ
ਹਾਂ।
ਦੱਬ ਦੇ।
ਅਸੀਂ ਅੱਗੇ ਜਿਹੜੀ ਆ ਉਹਨੂੰ ਫਸਲ ਨੂੰ ਲੈਣਾ ਚਾਹੁੰਦੇ ਹਾਂ।
ਲੈ।
ਉਹਨੂੰ 5, 7, 10 ਦਿਨ ਵਾਸਤੇ ਛੱਡ ਵੀ ਦਿੰਦੇ ਹਾਂ ਅਤੇ ਇੰਨੀ ਕੋਈ ਜਲਦੀਬਾਜ਼ੀ ਵੀ ਨਹੀਂ, ਸਾਡੇ ਕੋਲ 10 ਦਿਨ ਅਤੇ 15 ਦਿਨ ਤੇ ਹਰ ਇੱਕ ਫਸਲ ਦੇ ਬਾਅਦ ਹੁੰਦੇ ਆ।
ਹੂੰ।
ਹੂੰ।
ਹਾਂ, ਬਿਲਕੁਲ ਬਿਲਕੁਲ।
ਅਤੇ ਇੰਨਾ ਟਾਈਮ ਕੱਢੋ, ਧਰਤੀ ਦੀ ਸਿਹਤ ਬਣਾਓ ਅਤੇ ਵਧੀਆ ਸਬਜ਼ੀ, ਵਧੀਆ ਉਪਜ ਲਓ, ਵਧੀਆ ਆਮਦਨ ਲਓ।
ਹੂੰ। ਹੂੰ।
ਵੱਡੇ ਵੱਡੇ ਟਰੈਕਟਰਾਂ ਦੇ ਨਾਲੋਂ ਚੰਗਾ ਕਿ ਥੋੜ੍ਹੀ ਖੇਤੀ, ਥੋੜ੍ਹੀ ਚੀਜ਼ਾਂ, ਥੋੜ੍ਹੇ ਆਪ ਜ਼ਮੀਨ ਦੇ ਵਿੱਚ
ਹੂੰ। ਹਾਂ।
ਰੋਜ਼ ਦਾ ਖਰਚਾ ਮਤਲਬ ਸਬਜ਼ੀ ਤੋਂ ਆ ਜਾਂਦਾ ਹੈ, ਜਾਣੀ ਕਿ ਇਹਨਾਂ
ਆ ਜਾਂਦਾ।
ਹਾਂ।
ਚੀਜ਼ਾਂ ਤੋਂ ਰੋਜ਼ ਦਾ ਖਰਚਾ ਤੁਹਾਡਾ ਰੋਜ਼ ਦਾ
ਸਬਜ਼ੀ ਤੁਹਾਡੀ ਆਪ ਦੀ ਫ੍ਰੀ ਆ।
ਹੂੰ।
ਹਾਂਜੀ, ਤੁਹਾਡੀ ਆਪ ਦੀ ਸਬਜ਼ੀ ਜਿਹੜੀ ਫ੍ਰੀ ਹੋ ਜਾਏਗੀ ਬਿਲਕੁਲ।
ਨਿਕਲਦਾ ਜਾਂਦਾ।
ਹਾਂ, ਸਾਡੀ ਬੇਨਤੀ ਆ ਵੀ ਜੇ ਚਲੋ ਆਪਾਂ ਬਾਹਰੋਂ ਔਰਗੈਨਿਕ ਨਹੀਂ ਲੈ ਸਕਦੇ ਜਾਂ ਅਸੀਂ ਔਰਗੈਨਿਕ ਕਿਸੇ ਨੂੰ ਨਹੀਂ ਦੇ ਸਕਦੇ, ਹਾਂ, ਤੇ ਅਸੀਂ ਇੰਨਾ ਤਾਂ ਕਰ ਸਕਦੇ ਹਾਂ ਕਿ ਆਪ ਹੀ ਔਰਗੈਨਿਕ ਖਾ ਲਈਏ।
ਰੋਜ਼ ਦਾ ਖਰਚਾ ਚੱਲਦਾ ਜਾਂਦਾ। ਘਰ ਗਾਈ ਹੈ ਆਪਣੀਆਂ। ਖਾਲੀ।
ਜਿਉਂ ਆਪ ਖਾਵਾਂਗੇ ਤਿਉਂ ਸਾਡਾ ਫਿਰ ਮਨ ਹੋਏਗਾ ਕਿ ਹੁਣ ਅਸੀਂ ਆਪ ਖਾ ਰਹੇ ਹਾਂ, ਕਿਸੇ ਨੂੰ ਵੀ ਖਵਾਈਏ। ਇਸ ਤਰ੍ਹਾਂ ਹੀ ਹੌਲੀ ਹੌਲੀ ਪਹਿਲ ਕਰੀਏ, ਪਹਿਲਾ ਕਦਮ ਪੁੱਟੀਏ, ਫਿਰ ਹੀ ਦੂਜਾ ਪੁੱਟਿਆ ਜਾਣਾ ਹੈ।
ਹਾਂਜੀ, ਸਾਨੂੰ ਖੁਦ ਹੀ ਸ਼ੁਰੂਆਤ ਕਰਨੀ ਪਊ, ਨਾ ਕਿ ਕਿਸੇ ਸਰਕਾਰ ਨੇ, ਨਾ ਕਿਸੇ ਨੇ ਆਣ ਕੇ ਤੁਹਾਨੂੰ ਉਹ ਤੇ ਬਸ ਇੱਕ ਸੁਣੀਆਂ ਸੁਣਾਈਆਂ ਗੱਲਾਂ ਨੇ।
ਹਾਂ।
ਅਤੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਬਾਅਦ ਪਹਿਲਾਂ ਤੁਹਾਨੂੰ ਹੀ ਖੁਦ ਜਿਹੜਾ ਉਹ ਸ਼ੁਰੂ ਕਰਨਾ ਪੈਣਾ ਵਾ, ਅਤੇ ਕਿਸੇ ਦੇ ਭਰੋਸੇ ਦੇ ਨਾਲੋਂ ਚੰਗਾ ਕਿ ਆਪ ਉਸ ਚੀਜ਼ ਨੂੰ ਪ੍ਰੈਕਟੀਕਲ ਕਰੋ ਅਤੇ ਜਿਹਦੇ ਨਾਲ ਤੁਹਾਨੂੰ ਇੱਕ ਚੰਗਾ ਰਿਜ਼ਲਟ ਮਿਲ ਸਕੇ।
ਹਾਂ। ਹਾਂ। ਹਾਂ, ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਰਕੇ।
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਧੰਨਵਾਦ ਜੀ।